ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਮੇਰਾ ਨਾਮ ਵਰਿੰਦਰ ਗੁਲਾਟੀ, ਗੁਲਾਟੀ ਮਲਟੀ ਪਲਾਜ਼ਾ ਤੋਂ ਅਸੀਂ ਹੈਗੇ ਹਾਂ ਜੀ। ਜਿਹੜਾ ਇਹ ਲੰਗਰ ਲਾਇਆ ਗਿਆ ਵਾ, ਇਹ ਰਾਮ ਮੰਦਰ ਆ ਜਿਹੜਾ, ਉਹਨੂੰ ਬਣਿਆ ਨੂੰ 1 ਸਾਲ ਪੂਰਾ ਹੋ ਗਿਆ, ਉਹਦੀ ਖੁਸ਼ੀ ਵਿੱਚ ਲਾਇਆ ਗਿਆ ਵਾ ਜੀ। ਆਹ ਰਾਮ ਮੰਦਰ ਅੱਜ ਤੋਂ 1 ਸਾਲ ਪਹਿਲਾਂ 22 ਜਨਵਰੀ ਨੂੰ ਜੀ ਸ਼ਿਲਾਨਿਆਸ ਰੱਖਿਆ ਗਿਆ, ਬਣਿਆ ਸੀ, ਕੰਪਲੀਟ ਹੋਇਆ ਸੀ, ਉਹਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਲੰਗਰ ਲਾ ਰਹੇ ਹਾਂ। ਇਹਦੇ ਵਿੱਚ ਅੱਜ ਇਸ ਵੇਲੇ ਪੂੜੀ ਛੋਲੇ ਦਾ ਲੰਗਰ ਹੋ ਗਿਆ, ਚਾਹ ਦਾ ਲੰਗਰ ਹੋ ਗਿਆ, ਇਹ ਤੋਂ ਬਾਅਦ ਹਲਵਾ ਪੂੜੀ ਚੱਲੇਗੀ। ਮੈਸੇਜ ਇਹੀ ਦੇਣਾ ਚਾਹੁੰਦੇ ਹਾਂ, ਜਿਵੇਂ ਭਗਵਾਨ ਰਾਮ ਆਪਣੇ ਮਾਤਾ ਪਿਤਾ ਦੀ ਆਗਿਆ ਦਾ ਪਾਲਣ ਕਰਦੇ ਹੋਏ 14 ਸਾਲ ਬਨਵਾਸ ਬਿਤਾ ਕੇ ਆਏ ਸੀ, ਉਹਨਾਂ ਨੇ ਕੋਈ ਸ਼ਿਕਨ ਨਹੀਂ ਆਈ ਉਹਨਾਂ ਦੇ। ਇਸੇ ਤਰ੍ਹਾਂ ਅਸੀਂ ਕਹਿੰਦੇ ਹਾਂ ਵੀ ਤੁਸੀਂ ਵੀ ਆਪਣੇ ਮਾਂ ਪਿਓ ਦੀ ਸੇਵਾ ਕਰੋ ਤੇ ਮਾਂ ਪਿਓ ਦਾ ਕਹਿਣਾ ਮੰਨੋ ਤੇ ਮਾਂ ਪਿਓ ਆਪ ਦੀ ਆਗਿਆ ਦੇ ਵਿੱਚ ਹੀ ਰਹੋ।
ਮੇਰਾ ਨਾਮ ਹਰਸ਼ ਗੁਲਾਟੀ, ਗੁਲਾਟੀ ਮਲਟੀ ਪਲਾਜ਼ਾ ਤੋਂ ਜੀ। ਇਹ ਅਸੀਂ ਅੱਜ ਜਿਹੜਾ ਰਾਮ ਮੰਦਿਰ ਬਣਨ ਨੂੰ 1 ਸਾਲ ਦੀ ਖੁਸ਼ੀ ਵਿੱਚ ਲਗਾਇਆ ਜੀ। 1 ਸਾਲ ਹੋ ਗਿਆ ਰਾਮ ਮੰਦਿਰ ਬਣੇ ਨੂੰ ਜੀ, ਉਹਦੀ ਖੁਸ਼ੀ ਵਿੱਚ ਲਗਾਇਆ ਲੰਗਰ ਜੀ। ਮੈਸੇਜ ਇਹੀ ਚਾਚੇ ਨੇ ਦੇਤਾ ਜੀ, ਇਹੀ ਸਾਡੇ ਵੱਡੇ ਨੇ ਜੀ, ਇਹਨਾਂ ਜੋ ਮੈਸੇਜ ਦੇਤਾ, ਆਪਣੇ ਮਾਂ ਪਿਓ ਦੀ ਸੇਵਾ ਕਰੋ ਜੀ, ਉਹਨਾਂ ਦਾ ਕਹਿਣਾ ਮੰਨੋ ਜੀ। ਜਿਸ ਤਰ੍ਹਾਂ ਰਾਮਚੰਦਰ ਜੀ ਨੇ ਆਪਣੇ ਮਾਂ ਪਿਓ ਦੇ ਕਹਿਣੇ ਵਿੱਚ ਸੀਗੇ ਜੀ, ਉਸ ਤਰ੍ਹਾਂ ਜੀ ਸਾਰੇ ਇੱਕ ਦੂਜੇ ਮਾਤਾ ਮਾਂ ਪਿਓ ਦਾ ਕਹਿਣਾ ਮੰਨਣਾ ਜੀ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਬਸ ਜੀ, ਸਾਡੇ ਵੱਲੋਂ ਤਾਂ ਇਹੀ ਮੈਸੇਜ ਆ ਜੀ, ਸਾਂਝਕ ਭਾਈਚਾਰਾ ਬਣਾ ਕੇ ਰੱਖਣਾ ਸਮਾਜ, ਸਾਰੇ ਸਮਾਜ ਨੂੰ ਬੇਨਤੀ ਹੈ।
ਸਤਪਾਲ ਸੱਤੀ। ਅੱਜ 22 ਜਨਵਰੀ ਹੈ। ਅੱਜ ਦੇ ਦਿਨ ਪ੍ਰਭੂ ਰਾਮ ਜੀ ਆਪਣੇ ਸਥਾਨ ਤੇ ਆਏ ਸੀ। ਉਹ ਸਾਰੇ ਦੇਸ਼ ਵਾਸੀਆਂ ਨੂੰ ਇਸ ਦੀ ਵਧਾਈ ਹੋਵੇ ਔਰ ਸਾਰਿਆਂ ਨੂੰ ਇਦਾਂ ਹੀ ਜਿੱਦਾਂ ਗੁਲਾਟੀ ਸਾਹਿਬ ਨੇ ਮਨਾਇਆ ਹੈ, ਧੂਮਧਾਮ ਨਾਲ ਦੀਵਾਲੀ ਤਰ੍ਹਾਂ ਮਨਾਇਆ ਹੈ, ਸਾਰਿਆਂ ਨੂੰ ਉੱਦਾਂ ਮਨਾਉਣਾ ਚਾਹੀਦਾ ਹੈ। ਜੈ ਸ਼੍ਰੀ ਰਾਮ।